ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਲੈ ਕੇ ਹਾਜ਼ਰ ਹੋਏ ਹਾਂ ਤੁਹਾਡੇ ਕੋਲ ਮਤਰੇਈ ਮਾਂ ਸਕੀ ਧੀ ਦਾ ਭਾਗ 12। ਪਿਛਲੇ ਭਾਗ ਵਿੱਚ ਤੁਸੀਂ ਪੜ੍ਹ ਚੁੱਕੇ ਹੋ ਕਿ ਬਸ ਧੀਏ, ਆਹ ਹੀ ਸੱਚ ਹੈ ਜੋ ਅਸੀਂ ਤੇਰੇ ਕੋਲ ਛੁਪਾਇਆ ਸੀ, ਜੋ ਅੱਜ ਤੈਨੂੰ ਦੱਸਿਆ ਹੈ। ਅਸੀਂ ਜੋ ਕੀਤਾ ਤੇਰੇ ਭਲੇ ਲਈ ਕੀਤਾ। ਕਹਿੰਦਿਆਂ ਜੋਤ ਦੀ ਦਾਦੀ ਦੀਆਂ ਅੱਖਾਂ ਭਰ ਆਈਆਂ। ਜੋਤ ਵੀ ਸਾਰਾ ਸੱਚ ਸੁਣ ਕੇ ਰੋਣ ਲੱਗ ਪਈ ਅਤੇ ਉਸਨੇ ਆਪਣੀ ਦਾਦੀ ਅਤੇ ਮੰਮੀ ਨੂੰ ਕਿਹਾ, ਮੰਮਾ, ਜਿੰਨਾ ਤੁਸੀਂ ਮੈਨੂੰ ਪਿਆਰ ਦਿੱਤਾ ਅਤੇ ਜੋ ਜੋ ਤੁਸੀਂ ਮੇਰੇ ਲਈ ਕੀਤਾ, ਜੇ ਜਸਨੀਤ ਮੰਮਾ ਹੁੰਦੇ ਤਾਂ ਸ਼ਾਇਦ ਉਹ ਵੀ ਨਹੀਂ ਮੇਰੇ ਨਾਲ ਇੰਨਾ ਕਰਦੇ। ਕਹਿੰਦੇ ਜੋਤ ਨੇ ਘੁੱਟ ਕੇ ਇੰਦਰਜੀਤ ਨੂੰ ਗਲੇ ਲਗਾ ਲਿਆ ਅਤੇ ਇੰਦਰਜੀਤ ਨੇ ਵੀ ਦੋਹਾਂ ਬਾਹਾਂ ਨਾਲ ਜੋਤ ਨੂੰ ਆਪਣੇ ਨਾਲ ਘੁੱਟ ਕੇ ਨਾਲ ਲਾ ਲਿਆ। ਮੈਂ ਕਦੇ ਵੀ ਤੁਹਾਡੇ ਨਾਲ ਗੁੱਸੇ ਜਾਂ ਨਾਰਾਜ਼ ਨਹੀਂ ਸੀ। ਬਸ ਜਦੋਂ ਮਾਸੀ ਜੀ ਨੇ ਇਹ ਕਿਹਾ ਕਿ ਇੰਦਰਜੀਤ ਤੇਰੀ ਮੰਮੀ ਨਹੀਂ, ਮੈਨੂੰ ਸੁਣ ਕੇ ਝਟਕਾ ਲੱਗਾ। ਮੈਂ ਬਹੁਤ ਪਰੇਸ਼ਾਨ ਹੋ ਗਈ ਸੀ ਅਤੇ ਮੇਰੇ ਦਿਲ ਦਿਮਾਗ ਵਿੱਚ ਇਹੀ ਸੀ ਕਿ ਇਹ ਕਿਵੇਂ ਸੱਚ ਹੋ ਸਕਦਾ ਹੈ, ਕਿਉਂਕਿ ਤੁਸੀਂ ਤਾਂ ਅੱਜ ਤੱਕ ਮੇਰੇ ਨਾਲ ਬੁਰਾ ਸਲੂਕ ਕੀਤਾ ਹੀ ਨਹੀਂ ਅਤੇ ਮੇਰੇ ਸਰਟੀਫਿਕੇਟ ਉੱਪਰ ਮਦਰ ਨੇਮ ਵਾਲੀ ਜਗ੍ਹਾ ਤੁਹਾਡਾ ਨਾਮ ਹੈ। ਬਸ ਮੈਂ ਇਸੇ ਲਈ ਬੀਜੀ ਨੂੰ ਪੁੱਛਿਆ ਸੀ। ਜੋਤ ਨੇ ਹੰਝੂਆਂ ਨਾਲ ਭਰੀਆਂ ਅੱਖਾਂ ਅਤੇ ਦਰਦ ਭਰੀ ਆਵਾਜ਼ 'ਚ ਕਿਹਾ, ਚੱਲ ਕੋਈ ਨਾ ਪੁੱਤ, ਕਦੇ ਨਾ ਕਦੇ ਇਹ ਸੱਚ ਤੈਨੂੰ ਪਤਾ ਲੱਗਣਾ ਹੀ ਸੀ ਕਿ ਤੇਰੀ ਮੰਮੀ ਜਸਨੀਤ ਹੈ। ਜੋਤ ਦੀ ਦਾਦੀ ਨੇ ਜੋਤ ਦਾ ਹੱਥ ਫੜ ਕੇ ਉਸਨੂੰ ਆਪਣੇ ਕਲਾਵੇ ਵਿੱਚ ਲੈਂਦਿਆਂ ਕਿਹਾ, ਨਾਲੇ ਪੁੱਤ, ਵਾਹਿਗੁਰੂ ਜੋ ਕਰਦਾ ਚੰਗੇ ਲਈ ਕਰਦਾ ਹੈ। ਬਸ ਅਸੀਂ ਸਮਝ ਨਹੀਂ ਪਾਉਂਦੇ ਪਰਮਾਤਮਾ ਦੇ ਰੰਗਾਂ ਨੂੰ। ਨਾਲੇ ਪੁੱਤ, ਇੰਦਰਜੀਤ ਤਾਂ ਤੇਰਾ ਰਿਸ਼ਤਾ ਕਰਨ ਦੇ ਹੱਕ ਵਿੱਚ ਵੀ ਨਹੀਂ ਸੀ, ਇਹ ਵੀ ਇਸਨੂੰ ਮਜਬੂਰੀ 'ਚ ਕਰਨਾ ਪਿਆ। ਜੋਤ ਦੀ ਦਾਦੀ ਅਜੇ ਦੱਸ ਹੀ ਰਹੀ ਸੀ ਕਿ ਇੰਨੇ ਨੂੰ ਮਨਪ੍ਰੀਤ ਖੇਤਾਂ 'ਚੋਂ ਗੇੜਾ ਮਾਰ ਕੇ ਘਰ ਵਾਪਸ ਆ ਗਿਆ ਅਤੇ ਕਮਰੇ 'ਚ ਦਾਖਲ ਹੁੰਦਿਆਂ ਬੋਲਿਆ, ਜੇ ਤੁਹਾਡੀ ਹੱਡ ਬੀਤੀ ਅਤੇ ਭਰਤ ਮਿਲਾਪ ਖਤਮ ਹੋ ਗਿਆ ਹੋਵੇ ਤਾਂ ਰੋਟੀ ਰੂਟੀ ਪਕਾ ਲਓ, ਬਹੁਤ ਭੁੱਖ ਲੱਗੀ ਹੈ। ਕਿਉਂ ਭੁੱਖਾ ਮਾਰਨਾ ਗਰੀਬ ਨੂੰ? ਜਾਂ ਫਿਰ ਅਸੀਂ ਗੁਰਦੁਆਰੇ ਲੰਗਰ ਛਕਣ ਦਾ ਇਰਾਦਾ ਹੈ ਤੁਹਾਡਾ? ਮਨਪ੍ਰੀਤ ਦੀ ਇਹ ਗੱਲ ਸੁਣ ਕੇ ਸਾਰੇ ਹੱਸਣ ਲੱਗ ਪਏ। ਚੱਲ ਪੁੱਤ, ਤੂੰ ਹੁਣ ਨਹਾ ਕੇ ਆ, ਮੈਂ ਰੋਟੀ ਪਕਾਵਾਂ, ਤੇਰੇ ਪਾਪਾ ਦੇ ਢਿੱਡ ਵਿੱਚ ਚੂਹੇ ਨੱਚਣ ਲੱਗੇ ਐ। ਕਹਿੰਦਿਆਂ ਇੰਦਰਜੀਤ ਰਸੋਈ 'ਚ ਰੋਟੀ ਪਕਾਉਣ ਤੁਰ ਪਈ। ਲੋਕਾਂ ਨੇ ਸੱਚ ਹੀ ਕਿਹਾ ਹੈ, ਜਿੱਥੇ ਚਾਰ ਜਨਾਨੀਆਂ ਇਕੱਠੀਆਂ ਹੋ ਜਾਣ ਸਹੀ, ਫਿਰ ਇਹਨਾਂ ਨੂੰ ਗੱਲਾਂ 'ਚ ਕਿੱਥੇ ਹੋਸ਼ ਰਹਿੰਦਾ ਹੈ ਰੋਟੀ ਟੁੱਕ ਕਰਨ ਦਾ। ਕਹਿ ਕੇ ਮਨਪ੍ਰੀਤ ਫਿਰ ਹੱਸਣ ਲੱਗ ਪਿਆ। ਕੁੱਟ ਨਾ ਖਾ ਲਈਂ ਜੇ ਜ਼ਿਆਦਾ ਬੋਲਿਆ। ਮਜ਼ਾਕ 'ਚ ਜੋਤ ਦੀ ਦਾਦੀ ਨੇ ਆਪਣਾ ਹੱਥ ਮਨਪ੍ਰੀਤ ਦੇ ਲੱਕ 'ਚ ਮਾਰਦੇ ਹੋਏ ਕਿਹਾ।
ਫਿਰ ਜੋਤ ਦੀ ਦਾਦੀ ਅਤੇ ਮਨਪ੍ਰੀਤ ਵੀ ਬਾਹਰ ਬਰਾਂਡੇ 'ਚ ਮੰਜੇ ਤੇ ਬੈਠ ਕੇ ਹੋਰ ਘਰੇਲੂ ਗੱਲਾਂ ਕਰਨ ਲੱਗ ਪਏ। ਇੰਨੇ ਨੂੰ ਇੰਦਰਜੀਤ ਥਾਲ 'ਚ ਰੋਟੀ ਪਾ ਕੇ ਮਨਪ੍ਰੀਤ ਨੂੰ ਫੜਾਉਂਦੇ ਹੋਏ ਕਿਹਾ, ਜੀ ਮੈਂ ਇੱਕ ਗੱਲ ਕਹਾਂ ਤਾਂ ਗੁੱਸਾ ਤਾਂ ਨਹੀਂ ਕਰੋਗੇ? ਇੰਨੀਆਂ ਗੱਲਾਂ ਕਰਨ ਤੋਂ ਬਾਅਦ ਵੀ ਅਜੇ ਇੱਕ ਗੱਲ ਰਹਿ ਗਈ? ਮਜ਼ਾਕ 'ਚ ਮਨਪ੍ਰੀਤ ਨੇ ਇੰਦਰਜੀਤ ਵੱਲ ਦੇਖਦੇ ਹੋਏ ਕਿਹਾ। ਇੰਦਰਜੀਤ ਗੁੱਸੇ 'ਚ, ਮੈਂ ਨਹੀਂ ਦੱਸਣੀ ਹੁਣ। ਚੱਲ ਦੱਸ ਕਿਹੜੀ ਗੱਲ ਐ, ਬਾਕੀ ਗੁੱਸਾ ਕਰਨਾ ਕਿ ਨਹੀਂ ਉਹ ਗੱਲ ਸੁਣ ਕੇ ਪਤਾ ਲੱਗੂਗਾ। ਮਨਪ੍ਰੀਤ ਨੇ ਰੋਟੀ ਖਾਂਦੇ ਹੋਏ ਨੇ ਕਿਹਾ, ਰਹਿਣ ਦੋ ਫਿਰ, ਮੈਂ ਰੋਟੀ ਲੈ ਕੇ ਆਉਂਦੀ ਹਾਂ ਤੁਹਾਡੇ ਲਈ, ਕਹਿ ਕੇ ਇੰਦਰਜੀਤ ਰਸੋਈ ਵੱਲ ਤੁਰ ਪਈ। ਜਦੋਂ ਦੁਬਾਰਾ ਇੰਦਰਜੀਤ ਰੋਟੀ ਫੜਾਉਣ ਲੱਗੀ ਤਾਂ ਮਨਪ੍ਰੀਤ ਨੇ ਇੰਦਰਜੀਤ ਨੂੰ ਕਿਹਾ ਕਿ ਦੱਸ ਕੀ ਗੱਲ ਐ, ਨਹੀਂ ਕਰਦਾ ਗੁੱਸਾ? ਜੀ ਜੋਤ ਦਾ ਜਨਮਦਿਨ ਆਉਣ ਵਾਲਾ ਹੈ, ਕਿਉਂ ਨਾ ਅਸੀਂ ਇਸ ਨੂੰ ਇੱਕ ਮੋਬਾਇਲ ਫੋਨ ਲੈ ਦਈਏ। ਐਕਟਿਵਾ ਤੇ ਇਕੱਲੀ ਜਾਂਦੀ ਹੈ, ਰਸਤੇ 'ਚ ਇੰਨਾ ਤਾਂ ਰਸ਼ ਹੁੰਦਾ ਹੈ, ਚਿੰਤਾ ਲੱਗੀ ਰਹਿੰਦੀ ਹੈ ਕੁੜੀ ਦੀ ਜਦੋਂ ਤੱਕ ਘਰ ਨਹੀਂ ਆਉਂਦੀ। ਇੱਦਾਂ ਜੇ ਜੋਤ ਕੋਲ ਫੋਨ ਹੋਵੇਗਾ ਤਾਂ ਫੋਨ ਕਰਕੇ ਪੁੱਛ ਲੈਂਦਾ ਕਿ ਕਿੱਥੇ ਕੁ ਆ ਰਹੀ ਹੈ। ਇੰਦਰਜੀਤ ਦੀ ਗੱਲ ਨੂੰ ਸਮਝ ਕੇ ਮਨਪ੍ਰੀਤ ਨੇ ਹਾਮੀ ਭਰਦੇ ਹੋਏ ਕਿਹਾ ਕਿ ਠੀਕ ਹੈ, ਠੀਕ ਹੈ, ਜਾਂਦਾ ਮੈਂ ਬਾਜ਼ਾਰ, ਸਮਾਂ ਕੱਢ ਕੇ ਲਿਆ ਦਿੰਦਾ ਫੋਨ, ਪਰ ਜੋਤ ਨੂੰ ਨਾ ਦੱਸੀਂ, ਉਸਨੂੰ ਸਰਪ੍ਰਾਈਜ਼ ਦੇਵਾਂਗੇ। ਹਾਂ, ਨਾਲੇ ਆਪਣੇ ਦੋ ਛੋਟੇ ਬਲੂੰਗੜਿਆਂ ਨੂੰ ਵੀ ਨਾ ਪਤਾ ਲੱਗੇ, ਉਹਨਾਂ ਦੇ ਢਿੱਡ 'ਚ ਨਹੀਂ ਕੋਈ ਗੱਲ ਪਚਦੀ। ਉਹਨਾਂ ਨੇ ਤਾਂ ਝੱਟ ਜੋਤ ਦੇ ਕੰਨ 'ਚ ਫੂਕ ਮਾਰ ਦੇਣੀ ਹੈ ਕਿ ਦੀਦੀ ਦੀਦੀ ਤੁਹਾਡੇ ਲਈ ਨਵਾਂ ਫੋਨ ਆਇਆ। ਹੱਸਦੇ ਹੋਏ ਇੰਦਰਜੀਤ ਨੇ ਆਪਣੀ ਸੱਸ ਅਤੇ ਮਨਪ੍ਰੀਤ ਨੂੰ ਕਿਹਾ, ਚਮਚੇ ਨੇ ਉਹ ਤਾਂ ਜੋਤ ਦੇ। ਇੰਨੇ ਨੂੰ ਮਨਪ੍ਰੀਤ ਨੇ ਵੀ ਰੋਟੀ ਖਾ ਲਈ। ਉਹ ਉੱਠ ਕੇ ਹਵੇਲੀ ਵੱਲ ਗੇੜਾ ਮਾਰਨ ਚਲਾ ਗਿਆ। ਇੰਦਰਜੀਤ ਭਾਂਡੇ ਚੁੱਕ ਕੇ ਰਸੋਈ ਵੱਲ ਨੂੰ ਜਾਂਦੇ ਹੋਏ ਜੋਤ ਨੂੰ ਕਿਹਾ, ਜੋਤ ਆ ਜਾ, ਤੂੰ ਵੀ ਰਸੋਈ 'ਚ ਆ ਕੇ ਰੋਟੀ ਖਾ ਲੈ। ਗੁਰਬਾਜ ਤੇ ਗੁਰਨਾਜ਼ ਵੀ ਆਉਣ ਵਾਲੇ ਆ, ਫਿਰ ਉਹਨਾਂ ਤੈਨੂੰ ਟਿਕਣ ਨਹੀਂ ਦੇਣਾ। ਪਰ ਸਕੂਲ ਬੱਸ ਦੇ ਆਉਣ ਦਾ ਸਮਾਂ ਹੋ ਗਿਆ। ਘੜੀ ਵੱਲ ਦੇਖਦੇ ਹੋਏ ਜੋਤ ਨੇ ਕਿਹਾ, ਮੰਮਾ ਮੈਂ ਲੈਣ ਚੱਲੀ ਆਂ ਉਹਨਾਂ ਨੂੰ, ਆ ਕੇ ਰੋਟੀ ਖਾਣੀ ਆ। ਜਾ ਫਿਰ ਲੈ ਆ, ਤੈਨੂੰ ਦੇਖ ਚਾਅ ਚੜ੍ਹ ਜਾਣਾ ਕਿ ਦੀਦੀ ਸਾਨੂੰ ਲੈਣ ਆਈ ਐ। ਇੰਦਰਜੀਤ ਨੇ ਰਸੋਈ 'ਚੋਂ ਹੀ ਰੋਟੀ ਪਕਾਉਂਦੀ ਹੋਈ ਨੇ ਜੋਤ ਨੂੰ ਜਵਾਬ ਦਿੱਤਾ। ਜੋਤ ਨੂੰ ਗੇਟ ਤੋਂ ਬਾਹਰ ਖੜ੍ਹੀ ਦੇਖ ਗੁਰਨਾਜ਼ ਅਤੇ ਗੁਰਬਾਜ ਬੱਸ ਵਿੱਚੋਂ ਉਤਰਦੇ ਹੀ ਰੌਲਾ ਪਾਉਂਦੇ ਭੱਜੇ ਆਏ। ਦੀਦੀ ਦੀਦੀ। ਜੋਤ ਨੇ ਦੋਨਾਂ ਕੋਲੋਂ ਬੈਗ ਫੜੇ ਅਤੇ ਦੋਨੋਂ ਜੋਤ ਦੇ ਅੱਗੇ ਪਿੱਛੇ ਤੁਰ ਪਏ। ਜੋਤ ਨੇ ਆਪਣੇ ਦੋਨੇ ਭੈਣ ਭਰਾ ਤੇ ਬੈਗ ਮੇਜ਼ ਤੇ ਰੱਖੇ ਅਤੇ ਪਾਣੀ ਦੇ ਗਲਾਸ ਫੜਾਉਂਦੇ ਹੋਏ ਕਿਹਾ, ਪਾਣੀ ਪੀਓ ਅਤੇ ਜਲਦੀ ਜਲਦੀ ਕੱਪੜੇ ਬਦਲੋ, ਫਿਰ ਤੁਹਾਨੂੰ ਰੋਟੀ ਫੜਾਉਂਦੀ ਹਾਂ। ਇੰਦਰਜੀਤ ਨੇ ਸਾਰੀਆਂ ਰੋਟੀਆਂ ਪਕਾ ਲਈਆਂ ਸੀ ਤੇ ਸਭ ਦੀਆਂ ਲਈ ਥਾਲੀਆਂ 'ਚ ਪਾ ਕੇ ਰੋਟੀ ਮੰਜੇ ਤੇ ਲਿਆ ਕੇ ਰੱਖ ਦਿੱਤੀ। ਇੰਦਰਜੀਤ, ਜੋਤ, ਗੁਰਬਾਜ ਅਤੇ ਗੁਰਨਾਜ਼ ਸਾਰਿਆਂ ਨੇ ਇਕੱਠਿਆਂ ਬੈਠ ਕੇ ਰੋਟੀ ਖਾ ਲਈ। ਰਾਤ ਨੂੰ ਸਾਰੇ ਬੈਠੇ ਗੱਲਾਂ ਕਰ ਰਹੇ ਸੀ ਕਿ ਇੰਦਰਜੀਤ ਨੇ ਮਨਪ੍ਰੀਤ ਨੂੰ ਕਿਹਾ, ਕਿ ਸੁਣਿਓ ਜੀ, ਕੱਲ੍ਹ ਐਤਵਾਰ ਹੈ, ਸਾਰੇ ਬੱਚੇ ਘਰੇ ਨੇ, ਸ੍ਰੀ ਹਰਿਮੰਦਰ ਸਾਹਿਬ ਮੱਥਾ ਨਾ ਟੇਕ ਕੇ ਆਈਏ, ਵਾਹਿਗੁਰੂ ਦਾ ਸ਼ੁਕਰਾਨਾ ਨਾ ਕਰ ਆਈਏ। ਜੋਤ ਨੂੰ ਸੱਚਾਈ ਵੀ ਪਤਾ ਲੱਗ ਗਈ ਅਤੇ ਘਰ 'ਚ ਸਭ ਠੀਕ ਠਾਕ ਹੋ ਗਿਆ ਹੈ। ਇੱਥੋਂ ਤੱਕ ਜੋਤ ਦੀ ਤੁਸੀਂ ਕਹਾਣੀ ਸੁਣੀ, ਤੁਹਾਨੂੰ ਕਿਸ ਤਰ੍ਹਾਂ ਲੱਗਿਆ? ਬਾਕੀ ਕੱਲ੍ਹ ਵਾਲੇ ਭਾਗ 'ਚ ਸੁਣਾਵਾਂਗੇ ਜੀ। ਸੁਣਨ ਲਈ ਬਹੁਤ ਬਹੁਤ ਧੰਨਵਾਦ ਜੀ।